A I artificial intelligence ਦਾ ਸੰਖੇਪ ਆ। ਮੈਂ A I ਬੋਲਦਾ ਕਿਉਂਕਿ ਸ਼ਾਰਟ ਦੇ ਵਿੱਚ ਆ, ਤੇ ਬਹੁਤੀਆਂ ਖੋਜਾਂ ਕਿਉਂਕਿ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੁੰਦੀਆਂ, ਉਹੀ ਸ਼ਬਦ ਵੱਧ ਪ੍ਰਚਲਿਤ ਹੋ ਜਾਂਦੇ ਆ। ਪੰਜਾਬੀ ਦੇ ਵਿੱਚ ਇਹਦੇ ਸ਼ਬਦ ਮਸਨੂਈ ਬੁੱਧੀ ਵਾਹਵਾ ਪਾਪੂਲਰ ਕੀਤਾ, ਪਰ ਆਪਣੇ ਜਿਵੇਂ ਅਕਸਰ ਸਹਿਮਤੀ ਨਹੀਂ ਹੁੰਦੀ, ਕੁਛ ਬੰਦੇ ਕੁਲਦੀਪ ਦੀਪ ਹੋਣੀ ਬਨਾਵਟੀ ਬੁੱਧੀ ਵਰਤਦੇ ਆ, ਉਹ ਮੈਨੂੰ ਲੱਗਦਾ ਬੱਬੇ ਬੱਬੇ ਦਾ ਜਿਹੜਾ ਉਹ ਉਹਨੂੰ ਕੀ ਕਹਿੰਦੇ ਅਨੁਪਰਾਸ ਹੋ ਜਾਂਦਾ। ਤੇ ਰਜਿੰਦਰਪਾਲ ਇਹਨੂੰ ਮਸ਼ੀਨੀ ਬੁੱਧੀ ਕਹਿੰਦਾ, ਉਹ ਕਹਿੰਦਾ ਮਸ਼ੀਨ ਦੀ ਬੁੱਧੀ ਆ, ਮਸਨੂਈ ਨਹੀਂ ਹੈ। ਸੋ ਇਹ ਪੰਜਾਬੀ ਦੇ ਵਿੱਚ ਅੱਡ ਅੱਡ ਸ਼ਬਦ ਆ, ਪਰ ਆਪਾਂ ਇਹਨੂੰ A I ਯਾਨੀ ਸ਼ਬਦ ਹੀ ਵਰਤਾਂਗੇ। A I ਬੁੱਧੀ ਹੈ ਕੀ? ਸਾਡੀ ਬੁੱਧੀ ਕਿੱਥੋਂ ਬਣਦੀ ਹੈ? ਅਸੀਂ ਸਾਰੀ ਜ਼ਿੰਦਗੀ ਦੇ ਵਿੱਚ ਸਾਡੇ ਵਾਤਾਵਰਨ ਨਾਲ ਜਿਹੜਾ ਇੰਟਰੈਕਸ਼ਨ ਹੁੰਦਾ ਹੈ, ਸਾਰੀ ਬਚਪਨ ਜਨਮ ਤੋਂ ਲੈ ਕੇ ਸਾਡੇ ਦਿਮਾਗ ਦੇ ਉੱਤੇ ਜਿਹੜੇ ਪ੍ਰਭਾਵ ਜਾਂਦੇ, ਉਹ ਕਾਹਦੇ ਰਾਹੀਂ ਜਾਂਦੇ ਆ? ਗਿਆਨ ਇੰਦਰੀਆਂ ਰਾਹੀਂ। ਗਿਆਨ ਇੰਦਰੀਆਂ ਰਾਹੀਂ ਸਾਡੇ ਮਨਾਂ ਦੇ ਵਿੱਚ ਜਾਣਕਾਰੀ ਲਗਾਤਾਰ ਮੰਨ ਲਓ ਫੀਡ ਹੁੰਦੀ ਰਹਿੰਦੀ ਹੈ। ਜਿੰਨੀ ਸਾਨੂੰ ਸਾਡੀ ਉਮਰ ਆ, ਉਨੇ ਸਾਲ ਹੋ ਗਏ ਕਿ ਸਾਡੇ ਦਿਮਾਗ ਦੇ ਵਿੱਚ ਉਹ ਜਾਣਕਾਰੀ ਜਾਂਦੀ ਰਹਿੰਦੀ। ਉਹਦੇ ਆਧਾਰ 'ਤੇ ਸਾਡੇ ਫੈਸਲੇ ਹੁੰਦੇ ਆ, ਉਹਦੇ ਆਧਾਰ 'ਤੇ ਸਾਡੀ ਬੁੱਧੀ ਬਣਦੀ ਹੈ। A I ਕੀ ਆ? ਇਹਦੇ ਵਿੱਚ ਵੀ ਗਿਆਨ ਜਮ੍ਹਾਂ ਹੁੰਦਾ, ਪਰ ਉਹ ਡਾਟੇ ਦੇ ਰੂਪ 'ਚ ਹੁੰਦਾ। ਉਹ ਕਰਦਾ ਕੌਣ ਆ? ਜਿਹੜੇ ਲੱਖਾਂ ਲੋਕ ਇੰਟਰਨੈਟ ਵਰਤ ਰਹੇ ਆ, ਕੁਛ ਨਾ ਕੁਛ ਉਹਦੇ ਵਿੱਚ ਉਹ ਪਾਈ ਜਾਂਦੇ ਆ। ਉਹਦੇ ਤੋਂ ਜਿਹੜੀ A I ਆ, ਉਹ ਸਾਰਾ ਜਿੰਨਾ ਗਿਆਨ ਇੰਟਰਨੈਟ 'ਤੇ ਪਿਆ ਹੈ ਉਹਨੂੰ ਉਹ ਛਾਣ ਕੇ ਉਹਦੇ 'ਤੇ ਸਾਰੇ 'ਤੇ ਨਿਗਾਹ ਮਾਰ ਕੇ ਕੁਛ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਤੇ ਤੁਹਾਡੇ ਅੱਗੇ ਉਹ ਤੱਤ ਕੱਢ ਕੇ ਰੱਖ ਦਿੰਦੀ ਹੈ। ਹੁਣ ਇਹਨੂੰ ਯਾਨੀ ਅਸੀਂ ਕਹਿ ਸਕਦੇ ਹਾਂ ਸਮੁੱਚੀ ਮਨੁੱਖਤਾ ਦਾ ਦਿਮਾਗ ਆ, ਪਰ ਇਹ ਸਮੁੱਚੀ ਮਨੁੱਖਤਾ ਦਾ ਨਹੀਂ, ਉਹ ਵੀ ਆਪਾਂ ਗੱਲ ਕਰਾਂਗੇ ਕਿ ਇਹਦੇ ਵਿੱਚ ਲਿਮਟਿਡ ਆ। ਉਹ ਲਿਮਟ ਕੀ ਆ? ਉਹ ਉਹੀ ਗਿਆਨ ਆ ਜਿਹੜਾ ਸਾਨੂੰ ਨੈੱਟ 'ਤੇ ਪਾਇਆ ਗਿਆ। ਜਿਹੜਾ ਨੈੱਟ 'ਤੇ ਗਿਆਨ ਨਹੀਂ ਗਾ, ਉਹ ਇਹਦੇ ਦਾਇਰੇ ਦੇ ਵਿੱਚ ਨਹੀਂ ਆਉਂਦਾ ਗਾ। ਜਿਵੇਂ ਮੈਂ ਅੱਜ ਸੁਬਾਹ ਹੀ ਇਹਦੇ ਬਾਰੇ ਥੋੜ੍ਹਾ ਜਿਹਾ ਸੋਚਦਾ ਸੀ ਵੀ ਜਾ ਕੇ ਬੋਲਣਾ ਕੋਈ ਇੱਕ ਦੋ, ਉਹ ਮੈਂ ਖੋਲ੍ਹ ਲਈਆਂ ਜਿਹੜੀਆਂ A I ਦੀਆਂ ਐਪਸ ਆ, ਅਤੇ ਉਹਦੇ 'ਚ ਮੈਂ ਦੋ ਐਪ ਤੋਂ ਇਹ ਪੁੱਛਿਆ, ਮੇਰੇ ਊਂ ਹੀ ਮਨ 'ਚ ਆ ਗਿਆ ਵੀ ਬੱਠਲ ਕੀ ਹੁੰਦਾ ਦੱਸੋ ਜੀ। ਅਤੇ ਕਿਉਂਕਿ ਬੱਠਲ ਸ਼ਬਦ ਕੁਛ ਤਾਂ ਇੱਕ ਵਰਤਿਆ ਵੀ ਸਾਡੇ ਇਲਾਕੇ 'ਚ ਹੀ ਜਾਂਦਾ ਅਤੇ ਆਮ ਸਾਹਿਤਕ ਭਾਸ਼ਾ ਦੇ ਵਿੱਚ ਬਹੁਤਾ ਘੱਟ ਵਰਤਿਆ ਗਿਆ। ਜਿਹੜਾ ਹੈਗਾ ਗਰੋਕ ਪਲੇਟਫਾਰਮ, ਉਹਨੇ ਤਾਂ ਇਹ ਦੱਸਿਆ ਕਿ ਬੱਠਲ ਇੱਕ ਕੁੰਡੇ ਵਰਗਾ ਬਰਤਨ ਹੁੰਦਾ, ਕਾਫੀ ਸਹੀ ਸੀਗਾ, ਜਿਹੜਾ ਥੱਲਿਓਂ ਚੌੜਾ ਵੱਧ ਹੁੰਦਾ, ਇਹ ਮਿੱਟੀ ਦਾ ਬਣਿਆ ਹੁੰਦਾ, ਮਿੱਟੀ ਦਾ ਬਰਤਨ ਹੁੰਦਾ। ਚਲੋ ਉਹਦਾ ਕੁਛ ਠੀਕ ਸੀ, ਪਰ ਮੈਂ ਦੂਜੀ ਇੱਕ ਜੈਮਨਾਈ ਆ ਜਿਹੜੀ ਹੈਗੀ ਆ A I platform, ਉਹਨੂੰ ਇਹੀ ਸਵਾਲ ਐਗਜੈਕਟ ਇਹੀ ਕੀਤਾ, ਉਹਨੇ ਜਮਾਂ ਹੀ ਗਲਤ ਦੱਸਿਆ ਕਿ ਬੈਲਾਂ ਦੀ ਜੋੜੀ ਨੂੰ ਬੱਠਲ ਕਿਹਾ ਜਾਂਦਾ।
ਨਹੀਂ ਕਹਿੰਦੇ ਨਹੀਂ ਮੇਰਾ ਖਿਆਲ ਕਿਤੇ, ਕਿਉਂਕਿ ਉਹਨੇ ਅੰਦਾਜ਼ਾ ਹੀ ਲਾ ਲਿਆ, ਕਿਉਂਕਿ ਇਹ ਸ਼ਬਦ ਬਹੁਤਾ ਮੰਨ ਲਓ ਸਾਹਿਤ ਦੇ ਵਿੱਚ ਇਹ ਜਿਹੜਾ ਹੈਗਾ ਨੈੱਟ ਦੇ ਉੱਤੇ ਉਵੇਂ ਵਰਤਿਆ ਨਹੀਂ ਗਿਆ ਹੈਗਾ। ਹੁਣ ਹਾਂ ਦੱਸੋ,
ਇੱਕੀ ਚਾਹ ਜਿਹਨੇ ਲੈਣੇ ਆਪਾਂ ਚੱਕ
ਇੱਕੀ ਚਾਹ ਲੈ ਲਓ ਜੀ, ਪਹਿਲਾਂ ਆ ਗਈ ਜਿਹਨੂੰ ਕਿਸੇ ਨੂੰ ਲੋੜ ਆ।
ਹੁਣ ਉਦੋਂ ਅੱਗੇ ਗੱਲ ਇਹ ਹੈ ਕਿ ਤੁਸੀਂ ਕਹਿ ਸਕਦੇ ਆ ਵੀ ਇਹ ਬਹੁਤ ਕੁਝ ਤਾਂ ਸਾਨੂੰ ਇੰਟਰਨੈਟ ਤੋਂ ਵੀ ਪਤਾ ਲੱਗ ਜਾਂਦਾ, ਤੁਹਾਡੇ ਚੋਂ ਕੁਛ ਵਰਤਦੇ ਹੋਣੇ ਇੰਟਰਨੈਟ। ਹਜੇ ਆਪਣੇ ਬਹੁਤੇ ਬੰਦੇ ਦਾ ਪੁਰਾਣੀ ਪੀੜ੍ਹੀ ਇੰਟਰਨੈਟ ਵੀ ਨਹੀਂ ਸੀ ਵਰਤਣ ਲੱਗੀ ਤੇ ਉੱਤੋਂ ਇਹ ਆ ਗਈ। ਇੰਟਰਨੈਟ ਨਾਲੋਂ ਫਰਕ ਕੀ ਆ? ਇੰਟਰਨੈਟ ਦੇ ਵਿੱਚ ਇਹ ਹੁੰਦਾ ਹੈ ਕਿ ਜੋ ਉੱਥੇ ਪਿਆ ਹੈ ਉਹ ਤੁਹਾਡੇ ਅੱਗੇ ਵੈਬਸਾਈਟਾਂ ਆ ਜਾਂਦੀਆਂ, ਉਹਦੇ 'ਚੋਂ ਤੁਸੀਂ ਲੱਭ ਲੈਂਦੇ ਆ। ਮੰਨ ਲਓ ਤੁਸੀਂ ਕੋਈ ਅੱਖਾਂ ਬਾਰੇ ਜਾਂ ਤੁਸੀਂ ਵੀ ਤੀਰੇ ਨਜ਼ਰ ਲਿਖਤਾ ਵੀ ਇਹਦੇ ਬਾਰੇ ਕਵਿਤਾ ਦੱਸੋ, ਇੰਟਰਨੈਟ 'ਤੇ ਤੁਹਾਡੇ ਅੱਗੇ ਜੇ ਕੋਈ ਇਸ 'ਤੇ ਕਵਿਤਾ ਲਿਖੀ ਹੋਈ ਆ ਤਾਂ ਉਹ ਕਵਿਤਾ ਲੱਭ ਕੇ ਨੈੱਟ 'ਤੇ ਆ ਜੂਗੀ ਵੀ ਇਸ ਵੈਬਸਾਈਟ 'ਤੇ ਆ ਕਵਿਤਾ ਪਈ। ਇਹ ਕੀ ਹੈਗਾ? ਏ ਆਈ ਤੁਹਾਨੂੰ ਉਹਦੇ 'ਤੇ ਕਵਿਤਾ ਲਿਖ ਕੇ ਦੇ ਦੂ। ਇਹ ਯਾਨੀ ਇਹਦੇ 'ਚ ਦੋ ਗੱਲਾਂ ਹੈ, ਇੱਕ ਤਾਂ ਜਿਹੜਾ ਡਾਟਾ ਪਿਆ ਉਹਦਾ ਵਿਸ਼ਲੇਸ਼ਣ ਕਰ ਸਕਦੀ ਹੈ ਏ ਆਈ, ਵਿਸ਼ਲੇਸ਼ਣ ਕਰਕੇ ਤੁਹਾਨੂੰ ਤੱਤ ਕੱਢ ਕੇ ਤੇ ਫੈਸਲੇ ਦੇ ਦਿੰਦੀ ਆ। ਦੂਜੀ ਗੱਲ ਇਹ ਹੈ ਇਹਦੇ ਵਿੱਚ ਸਿਰਜਣਾਤਮਕ ਸਮਰੱਥਾ ਹੈ, ਜਿਹੜੀ ਸਾਡੇ ਸਾਹਿਤਕਾਰਾਂ ਲਈ ਵੀ ਫਿਕਰ ਵੀ ਕਹਿ ਸਕਦੇ ਹਾਂ ਜਾਂ ਮਤਲਬ ਕਹਿ ਸਕਦੇ ਹਾਂ ਵੀ ਸਾਡੇ ਅੱਗੇ ਇੱਕ ਮੁੱਦਾ ਹੈ ਇਹ ਵੀ ਅਸੀਂ ਇਹਨੂੰ ਕਿਵੇਂ ਡੀਲ ਕਰਨਾ। ਇਹ ਸਿਰਜਣਾਤਮਕਤਾ ਜਿਹੜੀ ਹੈਗੀ ਆ ਉਂਝ ਇੰਟਰਨੈਟ ਦੇ ਵਿੱਚ ਨਹੀਂ ਸੀ। ਉਹਨੇ ਤਾਂ ਜੇ ਕੋਈ ਕਵਿਤਾ ਉਸ ਵਿਸ਼ੇ 'ਤੇ ਚੜ੍ਹੀ ਹੋਈ ਆ ਤਾਂ ਤੁਹਾਨੂੰ ਲੱਭ ਕੇ ਦੇ ਦੇਣੀ ਆ, ਨਵੀਂ ਨਹੀਂ ਲਿਖਣੀ ਸੀ, ਇਹਨੇ ਨਵੀਂ ਲਿਖ ਦੇਣੀ ਆ, ਜਿਵੇਂ ਕਿ ਇੱਥੇ ਆਪਾਂ ਇਹ ਇਸ ਕਹਾਣੀ 'ਤੇ ਪੜ੍ਹੀ ਵੀ ਹੈਗੀ। ਸੋ ਇਹ ਵਿਸ਼ਲੇਸ਼ਣ ਤੇ ਸਿਰਜਣਾ ਦਾ ਫਰਕ ਆ। ਵਿਸ਼ਲੇਸ਼ਣ ਕਿਵੇਂ ਕਰਦੇ ਆ? ਮੈਂ ਇਹਦੇ ਵਿੱਚ ਮੈਗਜ਼ੀਨ ਦੇ ਵਿੱਚ ਵੀ ਇਹ ਉਦਾਹਰਨ ਦਿੱਤੀ ਹੋਈ ਆ ਕਿ ਮੰਨ ਲਓ ਤੁਸੀਂ ਮੋਬਾਈਲ ਖਰੀਦਣਾ, ਤੁਸੀਂ ਪਹਿਲਾਂ ਕੀ ਕਰਦੇ ਸੀਗੇ, ਦੁਕਾਨਾਂ 'ਤੇ ਜਾਂਦੇ ਸੀਗੇ ਜਦ ਮੋਬਾਈਲ ਦਿਖਾ ਤੁਸੀਂ ਉਹ ਤੋਂ ਵੇਂਹਦੇ ਸੀਗੇ ਵੀ ਆਹ ਐਡੇ ਕੁ ਸਾਈਜ਼ ਦਾ, ਇਹਦੇ 'ਚ ਕੀ ਕੀ ਫੀਚਰ ਆ ਉਹਦੇ 'ਤੇ, ਫਿਰ ਦੂਜੀ ਦੁਕਾਨ 'ਤੇ ਜਾਂਦੇ। ਫਿਰ ਕੀ ਹੋ ਗਿਆ, ਜਿਹੜੇ ਇੰਟਰਨੈਟ ਵਰਤਣ ਲੱਗ ਪਏ, ਨੈੱਟ 'ਤੇ ਸਾਰੀਆਂ ਕੰਪਨੀਆਂ ਦੇ ਉਹ ਜਿੰਨੇ ਪਏ ਹੈਗੇ ਮਾਡਲ, ਉਹਨਾਂ ਦੇ ਜਿਹੜੇ ਗੁਣ ਦੋਸ਼ ਆ ਉਹਦੇ ਤੋਂ ਵੇਖ ਕੇ ਉਹ ਫੈਸਲਾ ਕਰ ਲੈਂਦੇ ਫਲਾਨੀ ਕੰਪਨੀ ਦਾ ਲੈਣਾ।
ਇਹ ਕੀ ਆ? ਇਹਦੇ ਵਿੱਚ ਤੁਹਾਨੂੰ ਅੱਡ ਅੱਡ ਜਿਹੜੀਆਂ ਕੰਪਨੀਆਂ ਦੇ ਉਹ ਸਾਰੇ ਮੋਬਾਈਲਾਂ ਦੇ ਵੇਰਵੇ ਪੜ੍ਹਨ ਦੀ ਲੋੜ ਨਹੀਂ। ਤੁਸੀਂ ਆਪਦੀਆਂ ਲੋੜਾਂ ਦੱਸੋ ਕਿ ਮੈਂ ਮੋਬਾਈਲ ਲਈ ਇੰਨਾ ਕੁ ਸੁਣਨਾ, ਇਹਦੇ ਨਾਲ ਵੀਡੀਓ ਬਣਾਉਣੀ ਆ ਜਾਂ ਨਹੀਂ ਬਣਾਉਣੀਆਂ, ਇਹਦੇ ਨਾਲ ਫੋਟੋਆਂ ਖਿੱਚਣ ਦਾ ਮੈਨੂੰ ਸ਼ੌਂਕ ਆ, ਫੋਟੋ ਕੁਆਲਿਟੀ ਚੰਗੀ ਹੋਵੇ ਜਾਂ ਨਾ ਹੋਵੇ, ਅਤੇ ਨੈੱਟ ਕਿੰਨਾ ਕੁ ਵਰਤਣਾ, ਨੈੱਟ ਵਰਤਣ ਲਈ ਕਿਹੜਾ ਠੀਕ ਆ। ਇਹ ਚਾਰ ਪੰਜ ਗੱਲਾਂ ਤੁਸੀਂ ਉਹਦੇ 'ਤੇ ਭਰ ਕੇ ਪਾ ਦਿਓ ਕਿ ਇਸ ਤਰ੍ਹਾਂ ਦੀਆਂ ਮੇਰੀਆਂ ਲੋੜਾਂ ਫੋਨ ਦੀਆਂ, ਮੈਨੂੰ ਦੱਸਿਆ ਜਾਵੇ ਕਿ ਕਿਹੜਾ ਮੋਬਾਈਲ ਦਾ ਮੰਨ ਲਓ ਕੀ ਕਹਿ ਸਕਦੇ ਮਾਡਲ ਮੈਂ ਖਰੀਦਾਂ ਅਤੇ ਇੰਨੀ ਕੁ ਮੇਰੀ ਖਰੀਦਣ ਦੀ ਸਮਰੱਥਾ ਹੈ, ਪੈਸਾ ਮੈਂ ਇੰਨਾ ਕੁ ਲਾਉਣਾ। ਤਾਂ ਤੁਹਾਨੂੰ ਉਸ ਪੈਸੇ ਵਾਲੀ ਰੇਂਜ ਦੇ ਵਿੱਚ ਉਹ ਸਾਰੇ ਉਹ ਉਹ ਦੱਸ ਦੂਗਾ ਕਿ ਇਸ ਕੰਪਨੀ ਦਾ ਆਹ ਲਓ। ਇਹ ਵੱਡੀ ਸਹੂਲਤ ਆ। ਇੱਥੇ ਇਹਦੀ ਲਿਮੀਟੇਸ਼ਨ ਵੀ ਇੱਕ, ਕਿਉਂਕਿ ਕੰਪਨੀਆਂ ਜ਼ਰੂਰੀ ਤਾਂ ਨਹੀਂ ਤੁਹਾਨੂੰ ਵੀ ਉਹ ਸਾਰਾ ਕੁਛ ਉੱਥੇ ਡਾਟਾ ਸਹੀ ਭਰਿਆ ਹੋਵੇ, ਉਹ ਤਾਂ ਤੁਹਾਨੂੰ ਵਰਤ ਕੇ ਯਾਰਾਂ ਦੋਸਤਾਂ ਤੋਂ ਵੱਧ ਸਹੀ ਪਤਾ ਲੱਗਣਾ ਵੀ ਕਿਸੇ ਨੇ ਵਰਤਿਆ ਉਹ ਫੋਨ, ਤਾਂ ਜਿਹੜਾ ਉਹ ਦੱਸੂਗਾ ਉਹ ਜ਼ਿਆਦਾ ਸਹੀ ਹੋਊਗਾ। ਇੱਥੇ ਜਿਹੜਾ ਕੰਪਨੀਆਂ ਨੇ ਆਪਦਾ ਪਾਇਆ ਹੋਇਆ ਉਹਦਾ ਐਨਾਲਿਸਿਸ ਕਰਕੇ ਉਹਨੇ ਦੱਸ ਦੇਣਾ ਕਿ ਆਹ ਮਤਲਬ ਤੁਸੀਂ ਖਰੀਦ ਲਓ। ਜੇ ਤੁਸੀਂ ਉਹਦੇ ਅੰਨ੍ਹੇਵਾਹ ਮਗਰ ਲੱਗੋਗੇ ਤਾਂ ਤੁਸੀਂ ਉਹੀ ਜਿਹੜਾ ਹੈਗਾ ਖਰੀਦ ਲਓਗੇ। ਸੋ ਇੱਕ ਨਾ ਵੱਡੀ ਗੱਲ ਜਿਹੜੀ ਇਹਦੇ ਬਾਰੇ ਇਹ ਚੱਲ ਰਹੀ ਆ ਕਿ ਇਹ ਇੰਨੀ ਭਾਰੂ ਹੋ ਜੂਗੀ ਕਿ ਬੰਦੇ ਨੂੰ ਗੁਲਾਮ ਬਣਾ ਲੂਗੀ। ਇਹਦੇ ਬਾਰੇ ਦੋਵੇਂ ਰਾਵਾਂ ਚੱਲ ਰਹੀਆਂ ਵਿਦਵਾਨਾਂ 'ਚ। ਵੈਸੇ ਮੈਂ ਤਾਂ ਇਸ ਗੱਲ ਦਾ ਮੰਨ ਲਓ ਨਹੀਂ ਹਮੇ ਹੱਕ 'ਚ ਕਿ ਇਹ ਇੰਨੀ ਵਿਕਸਿਤ ਹੋ ਜੂਗੀ ਕਿ ਬੰਦੇ ਨੂੰ ਗੁਲਾਮ ਬਣਾ ਲੂ, ਕਿਉਂਕਿ ਬੰਦੇ ਨੇ ਹੀ ਇਹਨੂੰ ਜਿਹੜਾ ਹੈਗਾ ਸਾਰਾ ਫੀਡ ਕਰਨਾ। ਇੱਕ ਗੱਲ ਜ਼ਰੂਰ ਆ ਕਿ ਮੰਨ ਲਓ ਹੁਣ ਜਿਵੇਂ ਇਹਨਾਂ ਨੂੰ ਜੋ ਕੁਛ ਫੀਡ ਕੀਤਾ ਜਾਂਦਾ, ਮਸ਼ੀਨਾਂ ਬਹੁਤ ਤਾਕਤਵਰ ਆ ਗਈਆਂ, ਜੇ ਉਹ ਏ ਆਈ ਦੇ ਇਸ਼ਾਰੇ 'ਤੇ ਚੱਲਦੀਆਂ ਉਹ ਤਬਾਹੀ ਵੱਧ ਮਚਾ ਸਕਦੀਆਂ। ਪਰ ਗਲਤ ਜਾਣਕਾਰੀ ਤਾਂ ਜੇ ਬੰਦਿਆਂ ਨੂੰ ਫੀਡ ਕੀਤੀ ਜਾਂਦੀ ਆ ਤਾਂ ਉਹ ਵੀ ਬਹੁਤ ਨੁਕਸਾਨ ਕਰਦੇ ਆ। ਹੁਣ ਜਿਹੜੇ ਲੋਕ ਜੰਗਾਂ ਲਾਉਂਦੇ ਆ, ਜਿਹੜੇ ਲੋਕ ਫਿਰਕਾ ਪ੍ਰਸਤੀ ਫੈਲਾਉਂਦੇ ਆ, ਫਿਰਕੂ ਕਤਲੇਆਮ ਕਰਦੇ ਆ, ਉਹਨਾਂ ਨੂੰ ਵੀ ਜਿਹੜਾ ਹੈਗਾ ਗਲਤ ਡਾਟਾ ਹੀ ਫੀਡ ਕੀਤਾ ਹੁੰਦਾ ਨਾ ਬਚਪਨ ਤੋਂ। ਉਹਨਾਂ ਨੂੰ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਮਿਲਿਆ ਜਾਂ ਇਸ ਤਰ੍ਹਾਂ ਦਾ ਉਹਨਾਂ ਨੂੰ ਜਿਹੜੇ ਆ ਵਿਚਾਰ ਮਿਲੇ ਹੁੰਦੇ ਆ, ਜਿਹੜੇ ਉਹਨਾਂ ਦੇ ਮਨਾਂ ਵਿੱਚੋਂ ਮਨੁੱਖਤਾ ਖਤਮ ਕਰਕੇ ਫਿਰਕਾ ਪ੍ਰਸਤੀ, ਕੱਟੜਤਾ, ਹਿੰਸਾ, ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਚੀਜ਼ਾਂ ਭਰ ਦਿੰਦੇ ਆ ਅਤੇ ਉਹ ਬੰਦੇ ਸਮਾਜ ਦਾ ਬਹੁਤ ਨੁਕਸਾਨ ਕਰਦੇ ਆ। ਇਹੀ ਇਸੇ ਤਰ੍ਹਾਂ ਜੇ ਏ ਆਈ ਦੇ ਵਿੱਚ ਵੀ ਇਹੋ ਜਿਹੀਆਂ ਗੱਲਾਂ ਭਰਨ ਵਾਲੇ ਵੱਧ ਹੋ ਗਏ ਤਾਂ ਉਹ ਵੀ ਜਿਹੜੀ ਹੈਗੀ ਆ ਨੁਕਸਾਨਦੇਹ ਹੋਊਗੀ। ਇਹਦੇ ਬਾਹਰ ਅਸੀਂ ਨਾ ਇਹਦੇ ਵਿੱਚ ਲੇਖ 'ਚ ਜ਼ਿਕਰ ਆ, ਬਾਹਰ ਅਸੀਂ ਇੱਕ ਕੋਟੇਸ਼ਨ ਲਾਈ ਹੋਈ ਆ ਮਸ਼ ਸੁਰਜੀਤ ਪਾਤਰ ਹੋਰਾਂ ਦੀ ਆ। ਸੁਰਜੀਤ ਪਾਤਰ ਜੀ ਕਾਫੀ ਦਿਲਚਸਪੀ ਲੈਂਦੇ ਸੀਗੇ ਇਹਦੇ ਵਿੱਚ। ਉਹਨਾਂ ਦੀ ਕੋਟੇਸ਼ਨ ਆ ਕਿ ਮਸ਼ੀਨੀ ਬੁੱਧੀ ਮਨੁੱਖਤਾ ਦਾ ਨਵਾਂ ਜੰਮਿਆ ਬੱਚਾ ਹੈ, ਜੇ ਸਹੀ ਗਿਆਨ ਨਾ ਦਿੱਤਾ ਤਾਂ ਇਹ ਬਹੁਤ ਵਿਗੜ ਜਾਵੇਗੀ।
ਸੋ ਜੇ ਅਸੀਂ ਇਹਦੇ ਤੋਂ ਪਾਸੇ ਨਾ ਰਹੀਏ, ਅਸੀਂ ਜਿਹੜੇ ਆ ਨਾ ਟੈਕਨੀਕ ਕੁਛ ਬੰਦੇ ਬਹੁਤ ਘੱਟ ਵਰਤਦੇ ਆ। ਦੇਖੋ, ਪਹਿਲੀ ਗੱਲ ਤਾਂ ਇਹ ਆ, ਪਹਿਲਾਂ ਇਹ ਸੀਗਾ ਕਿ ਬਹੁਤਾ ਨੈੱਟ ਅੰਗਰੇਜ਼ੀ ਦੇ ਵਿੱਚ ਹੀ ਸੀ, ਤੇ ਮੈਂ ਅਕਸਰ ਬੰਦਿਆਂ ਨੂੰ ਕਹਿਣਾ, ਕਿਉਂਕਿ ਇੱਧਰ ਸਾਡੇ ਕੋਲੇ ਬੜੇ ਤਰ੍ਹਾਂ ਦੇ ਸਵਾਲ ਆਉਂਦੇ ਰਹਿੰਦੇ ਆ Tarksheel ਸੋਸਾਇਟੀ ਕੋਲੇ, ਤੇ ਸਾਡਾ ਇਹ ਕੰਮ ਵੀ ਆ ਕਿ ਜਿਹੜੀ ਗਲਤ ਜਾਣਕਾਰੀ ਆਉਂਦੀ ਆ ਉਹਦਾ ਸੱਚਾ ਪੱਖ ਪੇਸ਼ ਕਰਨਾ। ਤੇ ਜਦੋਂ ਕਿਸੇ ਮਿੱਤਰ ਨੇ ਜਾਣ ਪਛਾਣ ਨੇ ਪੁੱਛਣਾ, ਮੈਂ ਕਹਿਣਾ ਯਾਰ ਨੈੱਟ 'ਤੇ ਵੇਖ ਲੈਣਾ ਸੀਗਾ ਇਹ। ਉਹ ਕਹਿੰਦਾ ਇਹ ਨੈੱਟ 'ਤੇ ਤਾਂ ਅੰਗਰੇਜ਼ੀ ਆ। ਆਮ ਆਪਣੀ ਬਹੁਤ ਜਾਣਿਆਂ ਦੀ ਬਹੁਤ ਲਿਮੀਟੇਸ਼ਨ ਹੁੰਦੀ ਹੈ ਕਿ ਅੰਗਰੇਜ਼ੀ ਦੇ ਵਿੱਚ ਹੱਥ ਤੰਗ ਆ ਜਿਨ੍ਹਾਂ ਦਾ। ਪਰ ਜੇ ਇਹ ਮਤਲਬ ਚੰਗੀ ਗੱਲ ਆ ਤੇ ਤੁਹਾਡੇ ਲਈ ਸੂਚਨਾ ਵੀ ਹੈ, ਕਿਉਂਕਿ ਹੋ ਸਕਦਾ ਬਹੁਤਿਆਂ ਨੂੰ ਪਤਾ ਨਾ ਹੋਵੇ ਵੀ ਇਹ ਜਿਹੜੇ ਬਹੁਤੇ ਪਲੇਟਫਾਰਮ ਆ ਇਹ ਜਾਂ ਐਪਲੀਕੇਸ਼ਨਾਂ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ, ਇਹ ਪੰਜਾਬੀ ਦੇ ਵਿੱਚ ਚੱਲਦੀਆਂ। ਤੁਸੀਂ ਪੰਜਾਬੀ 'ਚ ਕੋਈ ਵੀ ਸਵਾਲ ਲਿਖ ਕੇ ਪਾਓ, ਉਹ ਪੰਜਾਬੀ ਦੇ ਵਿੱਚ ਹੀ ਤੁਹਾਨੂੰ ਸਾਰਾ ਉਹ ਜਵਾਬ ਦੇਵੇਗੀ, ਜਿਵੇਂ ਆਹ ਕਹਾਣੀ ਲਿਖ ਕੇ ਦਿੱਤੀ ਹੈ। ਮੈਂ ਚਾਰ ਪੰਜ ਤੁਹਾਡੇ ਨਾਲ ਇਹ ਸਾਂਝੀਆਂ ਵੀ ਅਸੀਂ ਇਹਦੇ ਵਿੱਚ ਮੈਗਜ਼ੀਨ 'ਚ ਵੀ ਸਾਂਝੀਆਂ ਕੀਤੀਆਂ ਵੀ ਜਿਹੜੀਆਂ ਮੇਨ ਜੀਆਂ। ਇੱਕ ਹੈਗੀ ਆ ਜੈਮਨੀ ਆ, ਉਹਨੂੰ ਜੈਮਨਾਈ ਸ਼ਾਇਦ ਸਹੀ ਬੋਲਦੇ ਆ, ਰੋਮਾਣਾ ਸਾਹਿਬ ਜੈਮਨਾਈ ਆ, ਹਾਂ, ਤੇ ਆਪਣੀ ਆਮ ਬੋਲਚਾਲ 'ਚ ਜੈਮਨੀ ਚੱਲਦਾ ਹੈਗਾ। ਇਹ ਜਦੋਂ ਤੁਸੀਂ ਗੂਗਲ ਜਦੋਂ ਖੋਲ੍ਹਦੇ ਆ ਤਾਂ ਉਹਦੇ ਉੱਤੇ ਵੀ ਆ ਜਾਂਦੀ ਹੈ, ਜਦੋਂ ਕਿਸੇ ਵਿਸ਼ੇ ਬਾਰੇ ਪੁੱਛਦੇ ਆ ਤਾਂ ਉਹ ਆਪੇ ਜਾਣਕਾਰੀ ਉਹਦੇ 'ਚ ਆ ਜਾਂਦੀ ਹੈ। ਇਹ ਹੈਗੀ ਹੈ। ਇੱਕ ਹੈਗੀ ਹੈ ਚੈਟ ਜੀ ਪੀ ਟੀ। ਇਹ ਦੇਖੋ, ਸਾਰੇ ਵਿਗਿਆਨੀ ਮੁਨਾਫੇ ਵਾਸਤੇ ਨਹੀਂ ਕੰਮ ਕਰਦੇ ਗੇ। ਕੰਪਨੀਆਂ ਦਾ ਜ਼ੋਰ ਹੁੰਦਾ ਕਿ ਅਸੀਂ ਵੱਧ ਤੋਂ ਵੱਧ ਨਵੀਂ ਖੋਜ ਤੋਂ ਮੁਨਾਫਾ ਲਈਏ, ਪਰ ਉੱਥੇ ਵੀ ਦੋ ਧਿਰਾਂ 'ਚ ਸੰਘਰਸ਼ ਚੱਲਦਾ ਰਹਿੰਦਾ। ਇੱਕ ਓਪਨ ਏ ਆਈ ਸੋਰਸ ਬਣਾਇਆ, ਉਹਨਾਂ ਦਾ ਇਹ ਸੀਗਾ ਵੀ ਅਸੀਂ ਮੁਨਾਫੇ ਵਾਸਤੇ ਨਹੀਂ, ਅਸੀਂ ਲੋਕਾਂ ਦੀ ਮਤਲਬ ਇਸ ਦਾ ਲਾਭ ਉਠਾਉਣ ਲੋਕ, ਅਸੀਂ ਇਹਨੂੰ ਫ੍ਰੀ ਦੇਣਾ। ਇਸ ਕਰਕੇ ਤੁਸੀਂ ਵੀ ਇਹ ਸਾਰੀਆਂ ਜਿਵੇਂ ਚੈਟ ਜੀ ਪੀ ਟੀ ਆ, ਇਹ ਓਪਨ ਏ ਆਈ ਸੋਰਸ ਆ, ਤੁਸੀਂ ਇਹਨੂੰ ਫ੍ਰੀ ਡਾਊਨਲੋਡ ਕਰ ਸਕਦੇ ਆ ਆਪਦੇ ਫੋਨ 'ਤੇ, ਕਿਸੇ ਵੀ ਆਪਦੇ, ਜੇ ਆਪ ਨੂੰ ਨਹੀਂ ਕਰਨਾ ਆਉਂਦਾ ਆਪਦੇ ਬੱਚੇ ਤੋਂ, ਕਿਉਂਕਿ ਆਪਣੀ ਨੌਜਵਾਨ ਪੀੜ੍ਹੀ ਸਾਰੀ ਜਾਣਦੀ ਆ, ਕਰਾ ਸਕਦੇ ਆ। ਇਦੋਂ ਅੱਗੇ ਇੱਕ ਕਲਾਡ ਆ। ਉਹ ਕਲਾਡ ਕਿਵੇਂ ਬਣੀ, ਇਹ ਵੀ ਗੱਲ ਇਸ ਤਰ੍ਹਾਂ ਦਿਲਚਸਪ ਆ ਕਿ ਓਪਨ ਏ ਆਈ ਜਿਹੜੀ ਕੰਪਨੀ ਬਣੀ, ਸੰਸਥਾ ਕਹਿ ਸਕਦੇ ਹਾਂ ਅਸੀਂ ਕੰਪਨੀ ਨਾਲੋਂ, ਉਹਨਾਂ ਨੇ ਇਹ ਤਾਂ ਕਰਤਾ ਵੀ ਅਸੀਂ ਇਹ ਤੋਂ ਮੁਨਾਫੇ ਨਹੀਂ ਖੱਟਣੇ, ਅਸੀਂ ਫ੍ਰੀ ਦੇਣੇ ਆ। ਪਰ ਉਹਨਾਂ ਨੇ ਜਿਹੜੀ ਗਲਤ ਜਾਣਕਾਰੀਆਂ ਆਉਂਦੀਆਂ, ਕੋਈ ਫਿਰਕੂ ਆਉਂਦੀਆਂ, ਮਤਲਬ ਮੈਸੇਜ ਆਉਂਦੇ ਆ, ਮੈਟਰ ਆਉਂਦਾ, ਕੋਈ ਹੋਰ ਹਾਨੀਕਾਰਕ ਆਉਂਦਾ, ਉਹਦੇ 'ਤੇ ਕੋਈ ਚੈੱਕ ਨਹੀਂ ਲਾਇਆ। ਫਿਰ ਉਹਦੇ ਵਿੱਚੋਂ ਕੁਛ ਬੰਦੇ ਨਿਕਲ ਗਏ, ਉਹਦੇ 'ਚ ਦੋ ਤਾਂ ਭਰਾ ਹੀ ਸੀ, ਮੈਨੂੰ ਹੁਣ ਨਾਮ ਨਹੀਂ ਉਹਨਾਂ ਦੇ ਯਾਦ ਆਉਣੇ, ਕੁਛ ਹੋਰ ਬੰਦੇ ਰਲ ਕੇ ਉਹਨਾਂ ਨੇ ਇਹ ਅੱਡ ਬਣਾਈ, ਇਹ ਕਲਾਡ, ਉਹਦਾ ਨਾਂ ਐਂਥਰੋਪਿਕ ਕੰਪਨੀ ਬਣਾਈ। ਉਹਨੇ ਇਹ ਬਣਾਈ, ਉਹਨਾਂ ਦਾ ਇਹ ਆ ਵੀ ਅਸੀਂ ਜਿਹੜਾ ਏ ਆਈ 'ਤੇ ਗਲਤ ਸੂਚਨਾਵਾਂ ਪਾਈਆਂ ਜਾ ਰਹੀਆਂ, ਅਸੀਂ ਉਹਨੂੰ ਵੀ ਰੋਕਣ ਲਈ ਜਿਹੜਾ ਹੈਗਾ ਕੰਮ ਕਰਾਂਗੇ।
ਇਵੇਂ ਇੱਕ ਜਿਹੜੀ ਹੈਗੀ ਆ ਏ ਆਈ ਦਾ ਪਲੇਟਫਾਰਮ ਕਹਿ ਲਓ, ਐਪਲੀਕੇਸ਼ਨ ਕਹਿ ਲਓ, ਡੀਪ ਸੀਕ ਆ। ਦੋ ਕੁ ਮਹੀਨੇ ਪਹਿਲਾਂ ਬੜਾ ਰੌਲਾ, ਤੁਸੀਂ ਜਿਹਨਾਂ ਧਿਆਨ ਨਾਲ ਅਖਬਾਰ ਪੜ੍ਹਦੇ ਆ, ਬੜਾ ਇਹ ਚੱਲਿਆ ਸੀਗਾ। ਇਹ ਚੀਨ ਦੇ ਇੱਕ ਕਾਰੋਬਾਰੀ ਨੇ ਬਣਾਈ, ਚਾਈਨਾ ਨੇ ਬਣਾਈ। ਉਹ ਚਾਈਨਾ ਤੇ ਅਮਰੀਕਾ ਨੂੰ ਬਹੁਤ, ਅਮਰੀਕਾ ਵਾਲੇ ਨਿਗਾਹ ਰੱਖਦੇ ਆ ਵੀ ਇਹ ਸਾਡੇ ਮੁਕਾਬਲੇ 'ਚ ਆ ਰਿਹਾ। ਉਹਨਾਂ ਨੇ ਜਿਹੜੇ ਉਸ ਤਰ੍ਹਾਂ ਦੇ ਪੁਰਜੇ ਆ, ਜਿਨ੍ਹਾਂ ਨੂੰ ਕੀ ਕਹਿੰਦੇ ਆ ਉਹ, ਉਹ ਰੋਕੇ ਹੋਏ ਸੀ ਚਾਈਨਾ ਨੂੰ ਜਾਣ ਵਾਸਤੇ। ਪਰ ਇਸ ਦੇ ਬਾਵਜੂਦ ਵੀ ਉਹਨਾਂ ਨੇ ਡੀਪ ਸੀਕ ਬਣਾ ਲਈ ਤੇ ਡੀਪ ਸੀਕ ਇਹਨਾਂ ਦੇ ਬਾਕੀ ਜਿਹੜੀਆਂ ਵੈਸਟ 'ਚ ਬਣੇ ਆ ਐਪਲੀਕੇਸ਼ਨਾਂ, ਉਹਨਾਂ ਨਾਲੋਂ ਵੱਧ ਕਾਮਯਾਬ ਆ, ਜ਼ਿਆਦਾ ਵਧੀਆ ਬਣੀ। ਸੋ ਇਹ ਵੀ ਇੱਕ ਤੁਸੀਂ ਕਰ ਸਕਦੇ ਆ ਆਪਦੇ ਫੋਨ 'ਤੇ। ਇੱਕ ਜਿਹੜੀ ਤੁਹਾਨੂੰ ਆ ਕਹਾਣੀ ਸੁਣਾਈ ਆ ਗਰੋਕ ਆ, ਗਰੋਕ ਸਿੱਧੀ ਨਹੀਂ ਐਪਲੀਕੇਸ਼ਨ, ਹੋ ਸਕਦਾ ਸਿੱਧੀ ਵੀ ਡਾਊਨਲੋਡ ਹੁੰਦੀ ਹੋਵੇ, ਮੈਨੂੰ ਨਹੀਂ ਪਤਾ। ਪਰ ਇੱਕ ਟਵਿੱਟਰ ਬਾਰੇ ਤੁਸੀਂ ਸੁਣਿਆ ਹੋਣਾ। ਟਵਿੱਟਰ ਜਦੋਂ ਐਲਨ ਮਸਕ ਨੇ ਖਰੀਦ ਲਿਆ ਤਾਂ ਉਹਦਾ ਨਾਂ ਉਹਨਾਂ ਨੇ ਕੀ ਰੱਖਤਾ? ਐਕਸ ਰੱਖਤਾ। ਉਹ ਆਪਾਂ ਘੱਟ ਵਰਤਦੇ ਹਾਂ, ਆਮ ਕਰਕੇ ਮੰਨਿਆ ਜਾਂਦਾ ਵੀ ਜਿਹੜਾ ਐਕਸ ਜਾਂ ਟਵਿੱਟਰ ਆ, ਇਹ ਜਿਹੜਾ ਹਾਈ ਫਾਈ ਸੁਸਾਇਟੀ ਆ ਉਹਦੇ ਚੱਲਦਾ। ਇੱਥੇ ਵੀ ਵੰਡ ਹੋ ਗਈ ਇੱਕ ਡਿਜੀਟਲ ਡਿਵਾਈਡ ਜਿਹਨੂੰ ਕਹਿੰਦੇ ਆ, ਵੀ ਜਿਹੜੇ ਆਮ ਲੋਕ ਆ ਉਹ ਆਹ ਫੇਸਬੁੱਕ ਵਰਤਦੇ ਆ, ਜਿਹੜੀ ਹਾਈ ਸੁਸਾਇਟੀ ਆ ਉਹਦੇ ਉਹ ਫਾਲੋਅਰ ਹੁੰਦੇ ਆ, ਉਹ ਟਵਿੱਟਰ 'ਤੇ, ਉਹ ਜਿਹਨੂੰ ਹੁਣ ਨਾਂ ਐਕਸ ਆ, ਉਹ ਐਕਸ ਵਰਤਦੇ ਆ। ਸੋ ਜਿਨ੍ਹਾਂ ਨੇ ਜਿਨ੍ਹਾਂ ਦੇ ਫੋਨ ਦੇ ਵਿੱਚ ਉਹ ਐਕਸ ਡਾਊਨਲੋਡ ਕਰੋ ਤਾਂ ਉਹਦੇ ਥੱਲੇ ਇੱਕ ਨਿਸ਼ਾਨ ਆ ਜਾਂਦਾ ਹੈ, ਆਹ ਸਾਰੇ ਨਿਸ਼ਾਨ ਇਹਦੇ ਵਿੱਚ ਦਿੱਤੇ ਵੀ ਹੋਏ ਆ ਇਸ ਤਰ੍ਹਾਂ ਦਾ। ਉਹਦੇ 'ਤੇ ਕਲਿੱਕ ਕਰੋਗੇ ਉਹ ਗਰੋਕ ਖੁੱਲ੍ਹ ਜੂਗਾ। ਉੱਥੇ ਤੁਸੀਂ ਕੋਈ ਵੀ ਸਵਾਲ ਪੁੱਟ ਕਰੋ, ਕੋਈ ਗੱਲ ਕਰੋ, ਤਾਂ ਗਰੋਕ ਜਿਹੜਾ ਥੋੜ੍ਹਾ ਜਿਹਾ ਪਤਾ ਨਹੀਂ ਉਹਨਾਂ ਨੇ ਕਿਵੇਂ ਤਿਆਰ ਕੀਤਾ ਵੀ ਮਖੌਲੀਆ ਵੀ ਸੁਭਾਅ ਦਾ, ਵੀ ਜੇ ਤੁਸੀਂ ਕਹੋ ਨਾ ਯਾਰ ਤੂੰ ਤਾਂ ਬਹੁਤ ਗੰਦ ਪਾਈ ਜਾਂਦਾ, ਤਾਂ ਫਿਰ ਉਹ ਅੱਗੋਂ ਮੰਨ ਲਓ ਉਸੇ ਤਰ੍ਹਾਂ ਦਾ ਜਵਾਬ ਤੁਹਾਨੂੰ ਹਾਸੇ ਦੇ ਵਿੱਚ ਹੀ ਦੇਊਗਾ ਵੀ ਭਾਜੀ ਮੈਂ ਕੀ ਗੰਦ ਪਾ ਰਿਹਾ, ਐਵੇਂ ਤੁਸੀਂ ਮੇਰੇ 'ਤੇ ਗਲਤ ਇਲਜ਼ਾਮ ਨਾ ਲਾਇਆ ਕਰੋ। ਇਸ ਤਰ੍ਹਾਂ ਉਹ ਉਹਦਾ ਜਵਾਬ ਸਿੱਧੀ ਗੱਲਬਾਤ ਜਿਵੇਂ ਬੰਦਾ ਕਰ ਰਿਹਾ ਹੁੰਦਾ ਐਂ ਤੁਹਾਡੇ ਨਾਲ ਕਰੂ। ਸੋ ਇੱਕ ਤਾਂ ਮੇਰੀ ਤੁਹਾਨੂੰ ਅਪੀਲ ਇਹੀ ਆ ਕਿ ਜਿਵੇਂ ਮੈਂ ਸ਼ੁਰੂ ਦੇ ਵਿੱਚ
ਉਹ ਚੱਕਰ ਆਇਆ ਕੀ ਹੋਈ।
ਗੱਲ ਕੀਤੀ ਕਿ ਏ ਆਈ ਦੇ ਵਿੱਚ ਉਹੀ ਕੁਛ ਆਉਣਾ ਜੋ ਨੈੱਟ ਦੇ ਉੱਤੇ ਪਿਆ ਹੈ, ਅਤੇ ਨੈੱਟ ਦੇ ਉੱਤੇ ਜੇ ਤੁਸੀਂ ਪੰਜਾਬੀ ਭਾਸ਼ਾ ਦੇ ਵਿੱਚ ਜਿਹੜਾ ਮੈਟਰ ਆ ਜਿੰਨਾ ਵੱਧ ਹੋਊਗਾ ਓਨੀ ਵੱਧ ਜਾਣਕਾਰੀ ਪੰਜਾਬੀ 'ਚ ਮਿਲੂਗੀ। ਇਹ ਸਾਡੀ ਕਮਜ਼ੋਰੀ ਆ ਕਿ ਸਾਡੇ ਬਹੁਤੇ ਸਾਹਿਤਕਾਰ ਇੰਟਰਨੈਟ ਨਹੀਂ ਵਰਤਦੇ ਗੇ, ਪੰਜਾਬੀ ਦੇ ਵਿੱਚ ਉਹਦੇ 'ਤੇ ਟਾਈਪ ਨਹੀਂ ਕਰਦੇ ਗੇ, ਅਤੇ ਏ ਆਈ ਦਾ ਹਜੇ ਬਹੁਤ ਘੱਟ ਹੀ ਵਰਤਦੇ। ਉਹਦੇ ਕਰਕੇ ਪੰਜਾਬੀ ਦਾ ਜਿਹੜਾ ਡਾਟਾਬੇਸ ਆ ਉਹ ਬਹੁਤ ਘੱਟ ਆ। ਇਹਦੇ 'ਤੇ ਕੁਛ ਬੰਦਿਆਂ ਨੇ ਜ਼ੋਰ ਵੀ ਬਹੁਤ ਲਾਇਆ। ਆਪਣੇ ਤੁਸੀਂ ਨਾਂ ਸੁਣਿਆ ਹੋਣਾ ਸ਼ਾਇਦ ਅਮਰਜੀਤ ਗਰੇਵਾਲ, ਉਹਨਾਂ ਨੇ ਉਹਨਾਂ ਨੇ ਸਰਕਾਰ ਨੂੰ ਵੀ ਮਿਲ ਕੇ ਕੋਸ਼ਿਸ਼ਾਂ ਕੀਤੀਆਂ ਕਿ ਜਿੰਨੀਆਂ ਕਿਤਾਬਾਂ ਯੂਨੀਵਰਸਿਟੀ ਦੀਆਂ ਹੋਰ ਆ ਉਹ ਸਾਰੀਆਂ ਨੈੱਟ 'ਤੇ ਚੜ੍ਹਾਈਆਂ ਜਾਣ।
ਚਲੋ ਸਰਕਾਰਾਂ ਦੇ ਕੰਮ ਆਈ ਹੁੰਦੇ ਆ। ਉਦੋਂ ਬਿਨਾਂ ਤੁਸੀਂ ਵੀ ਜਿਹੜੀ ਵੀ ਕਿਤਾਬ, ਜੇ ਤੁਸੀਂ ਕਿਤਾਬੀ ਤੁਹਾਡੀ ਕਿਤਾਬ ਛਪੀ ਆ, ਦਸ ਵੀਹ ਸਾਲ ਨੂੰ ਉਹ ਪੀਲੇ ਪੈ ਜਾਣੇ ਵਰਕੇ ਖਰਾਬ ਹੋ ਜੂਗੀ। ਉਹਦੀ ਬਜਾਏ ਜੇ ਤੁਸੀਂ ਉਹਨੂੰ ਨੈੱਟ 'ਤੇ ਚੜ੍ਹਾਇਆ ਹੋਵੇ ਤਾਂ ਉਹ ਇੱਕ ਸਦੀਵੀ ਵਾਂਗੂ ਗੱਲ ਹੋ ਜਾਂਦੀ ਹੈ, ਕਿਉਂਕਿ ਉਹ ਅੱਜ ਕੱਲ੍ਹ ਕਲਾਊਡ 'ਤੇ ਉਹ ਸੇਵ ਹੋ ਜਾਂਦੀਆਂ, ਸਾਰਾ ਉਹ ਸਦਾ ਲਈ ਪਈਆਂ ਰਹਿਣੀਆਂ ਜਿੰਨਾ ਚਿਰ ਮਨੁੱਖਤਾ ਦੇ ਵਿੱਚ ਇਹ ਸਿਸਟਮ ਚੱਲਦਾ ਹੈਗਾ। ਦੂਜੀ ਗੱਲ ਆ ਵੀ ਜੇ ਇਹ ਨੈੱਟ 'ਤੇ ਸਾਰਾ ਕੁਛ ਸਾਡਾ ਪੰਜਾਬੀ 'ਚ ਡਾਟਾ ਹੋਊਗਾ, ਸਾਹਿਤਕ ਡਾਟਾ, ਤਾਂ ਅਸੀਂ ਕੁਛ ਵੀ ਲੱਭ ਸਕਾਂਗੇ। ਹੁਣ ਅੰਗਰੇਜ਼ੀ ਦੇ ਵਿੱਚ ਆ, ਤੁਹਾਨੂੰ ਕਿਸੇ ਕਵਿਤਾ ਦੀ ਲੋੜ ਪੈਂਦੀ ਹੈ, ਕਿਸੇ ਹੋਰ ਲੇਖਕ ਬਾਰੇ ਜਾਣਕਾਰੀ ਦੀ ਲੋੜ ਪੈਂਦੀ ਆ, ਤੁਸੀਂ ਉਹਦੇ 'ਤੇ ਨੈੱਟ 'ਤੇ ਸਰਚ ਲਾਓ, ਫਟ ਉਹਦੇ ਸਾਹਮਣੇ ਆ ਜਾਂਦਾ। ਪੰਜਾਬੀ ਬਾਰੇ ਜਿਹੜੇ ਪੰਜ ਸੱਤ ਬੰਦਿਆਂ ਤੋਂ ਬਿਨਾਂ ਜਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਮਸ਼ਹੂਰ ਕਵਿਤਾਵਾਂ, ਕਿਤਾਬਾਂ, ਉਦੋਂ ਬਿਨਾਂ ਤੁਹਾਨੂੰ ਮਿਲਦਾ ਨਹੀਂ ਗਾ। ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਸਾਹਿਤਕਾਰ ਦੀਆਂ ਸਾਰੀਆਂ ਰਚਨਾਵਾਂ ਜਿਹੜੀਆਂ ਨੈੱਟ 'ਤੇ, ਮੰਨ ਲਓ ਕਿਸੇ ਨੇ ਉਹਦੇ 'ਤੇ ਸ਼ਿਵ ਕੁਮਾਰ 'ਤੇ ਸਰਚ ਕਰਨੀ ਆ ਤਾਂ ਉਹ ਕਿਤਾਬਾਂ ਇਕੱਠੀਆਂ ਕਰਦਾ ਫਿਰੂਗਾ। ਜੇ ਉਹਨੇ ਜੇ ਅੰਗਰੇਜ਼ੀ ਵਾਲੇ ਕਿਸੇ ਲੇਖਕ 'ਤੇ ਕਰਨੀ ਆ ਤਾਂ ਉਹ ਉੱਥੇ ਲਾਊਗਾ ਅਤੇ ਸਾਰੀਆਂ ਉਹਦੀਆਂ ਕਿਤਾਬਾਂ ਤੁਹਾਡੇ ਨੈੱਟ 'ਤੇ ਆ ਜਾਣਗੀਆਂ। ਸੋ ਇਹ ਜ਼ਰੂਰ ਹੈਗਾ ਕਿ ਅਸੀਂ ਇਸ ਨੂੰ ਮਤਲਬ ਜਿਹੜਾ ਹੈਗਾ ਸਾਡੀਆਂ ਆਪਣੀਆਂ ਰਚਨਾਵਾਂ ਅਤੇ ਜਾਣਕਾਰੀ ਜਿੰਨੀ ਕੁ ਵੀ ਪੰਜਾਬੀ ਦੇ ਵਿੱਚ ਨੈੱਟ 'ਤੇ ਪਾਵਾਂਗੇ, ਓਨਾ ਹੀ ਏ ਆਈ ਦੇ ਵਿੱਚ ਸਾਡਾ ਹਿੱਸਾ ਮਜ਼ਬੂਤ ਹੋਊਗਾ। ਜਾਣਕਾਰੀ ਵਾਲਾ ਤਾਂ ਸਾਡੇ ਕੋਲ ਗਿਆਨ ਸਾਹਿਤ ਪਹਿਲਾਂ ਹੀ ਬਹੁਤ ਘੱਟ ਆ ਅਤੇ ਉਹਨੂੰ ਪਾਇਆ ਬਹੁਤ ਘੱਟ ਗਿਆ। ਇੱਕੋ ਬੰਦਾ ਹੈ, ਸ਼ਾਇਦ ਤੁਹਾਡੇ ਵਿੱਚੋਂ ਪੁਰਾਣੇ ਜਿਹੜੇ ਸੀ ਪੀ ਆਈ ਰਹੇ ਆ ਉਹ ਜਾਣਦੇ ਹੋਣ, ਚਰਨ ਗਿੱਲ। ਚਰਨ ਗਿੱਲ ਸੀ ਪੀ ਆਈ ਦਾ ਆਗੂ ਰਿਹਾ ਕਿਸੇ ਸਮੇਂ, ਪਤਾ ਨਹੀਂ ਹੁਣ ਮੈਨੂੰ ਸ਼ਾਇਦ ਜਾਣਦੇ ਹੋ। ਉਹ ਪਟਿਆਲੇ ਬੈਠੇ, ਉਹਨਾਂ ਨੇ ਪੰਜਾਬੀ ਵਿਕੀਪੀਡੀਆ ਬਣਾਇਆ, ਉਹ ਲਗਾਤਾਰ ਇਕੱਲੇ ਲੱਗੇ ਹੋਏ ਆ, ਹੋਰ ਬੰਦੇ ਉਹਨਾਂ ਨੇ ਜੋੜੇ ਆ, ਉਹਨਾਂ ਦਾ ਬੇਟਾ ਵੀ ਹੈ ਸਤਦੀਪ, ਉਹ ਲੱਗੇ ਹੋਏ ਆ ਪੰਜਾਬੀ ਵਿਕੀਪੀਡੀਆ। ਉੱਥੇ ਉਹ ਹਰ ਰੋਜ਼ ਮਤਲਬ ਕੁਛ ਨਾ ਕੁਛ ਨਵੀਂ ਜਾਣਕਾਰੀ ਪਾਉਂਦੇ ਆ। ਸੋ ਇੱਕ ਤਾਂ ਮਤਲਬ ਜਿਹੜੀ ਆਪਾਂ ਜੇ ਏ ਆਈ ਦੀ ਸਾਹਿਤਕ ਜਾਂ ਪੰਜਾਬੀ ਭਾਸ਼ਾ ਦੇ ਸੰਦਰਭ ਵਿੱਚ ਗੱਲ ਕਰੀਏ ਤਾਂ ਇਹ ਬਹੁਤ ਜ਼ਰੂਰੀ ਆ ਕਿ ਪੰਜਾਬੀ ਦੇ ਵਿੱਚ ਉੱਥੇ ਨੈੱਟ 'ਤੇ ਪੰਜਾਬੀ ਦੇ ਵਿੱਚ ਡਾਟਾਬੇਸ ਵੱਧ ਤੋਂ ਵੱਧ ਜਿਹੜਾ ਹੋਵੇ, ਇਹ ਸਾਡੇ ਕਰਨਯੋਗ ਕੰਮ ਹੈਗਾ। ਦੂਜੀ ਗੱਲ ਜਿਹੜੀ ਆਹ ਡਿਜੀਟਲ ਡਿਵਾਈਡ ਵਾਲੀ ਆ, ਇਹ ਅਸੀਂ ਟੈਕਨੀਕ ਦੇ ਖਿਲਾਫ ਕਈ ਵਾਰੀ ਲੜਨ ਲੱਗ ਪੈਂਦੇ ਹਾਂ। ਟੈਕਨੀਕ ਦੇ ਖਿਲਾਫ ਲੜਨ ਦੀ ਬਜਾਏ ਸਾਨੂੰ ਟੈਕਨੀਕ ਦੀ ਜਿਹੜੀ ਆ ਵਰਤੋਂ ਸਿੱਖਣੀ ਚਾਹੀਦੀ ਆ ਕਿ ਉਹਦੀ ਵਰਤੋਂ ਜਿਹੜੀ ਆ ਉਹ ਲੋਕ ਹਿੱਤਾਂ ਲਈ ਹੋ ਸਕੇ। ਦੇਖੋ, ਇਹ ਉਹ ਵੱਡੀ ਚੀਜ਼ ਆ ਇਹ। ਏ ਆਈ ਨਾਲ ਬਹੁਤ ਸਾਰੇ ਜਿਹੜੇ ਹੈਗੇ ਆ ਹੱਲ ਇਹਦੇ ਨਾਲ ਮੰਨ ਲਓ ਸੌਖੇ ਹੋ ਜਾਣੇ ਆ, ਪਰ ਇਹਦੇ ਨਾਲ ਬੇਰੁਜ਼ਗਾਰੀ ਜਿਹੜੀ ਆ, ਜਿਵੇਂ ਕਹਿੰਦੇ ਆ ਹਰੇਕ ਟੈਕਨੀਕ ਨਾਲ ਹੀ ਕਹਿੰਦੇ ਆ ਵੱਧਦੀ ਆ, ਪਰ ਆਪਾਂ ਵੇਖਦੇ ਆ ਕਿ ਨਵੇਂ ਕੰਮ ਵੀ ਉੱਭਰ ਆਉਂਦੇ ਆ। ਪਹਿਲਾਂ ਜਦੋਂ ਮਸ਼ੀਨਾਂ ਆਈਆਂ ਤਾਂ ਉਹਦੇ ਨਾਲ ਸਰੀਰਕ ਜਿਹੜੀ ਸਾਡੀ ਸੀਗੀ ਮੁਸ਼ੱਕਤ ਉਹ ਘਟੀ। ਉਦੋਂ ਬਾਅਦ ਕੰਪਿਊਟਰ ਕੈਲਕੂਲੇਟਰ ਆ ਗਏ, ਸਾਡੀ ਮਾਨਸਿਕ ਮੁਸ਼ੱਕਤ ਘੱਟ ਗਈ। ਹੁਣ ਦੁਕਾਨਦਾਰ ਆ, ਜੇ ਉਹਦਾ ਤੁਸੀਂ ਸੌ ਦਾ ਨੋਟ ਦਿੱਤਾ, ਬਹੱਤਰ ਰੁਪਈਏ ਬਣੇ ਆ, ਤਾਂ ਅਠਾਈ ਊਂ ਨਹੀਂ ਜ਼ਬਾਨੀ ਮੋੜੂਗਾ, ਪਹਿਲਾਂ ਐਂ ਐਂ ਕਰਕੇ, ਖਾਸ ਕਰਕੇ ਜਿਹੜੇ ਨਵੇਂ ਬੱਚੇ ਬੈਠੇ ਹੁੰਦੇ ਉਹ ਤਾਂ ਐਂ ਮੋੜਦੇ ਆ। ਸੋ ਮਾਨਸਿਕ ਮੁਸ਼ੱਕਤ ਘਟਾਈ ਇਹਨੇ ਜਿਹੜੀ ਹੈਗੀ ਆ ਨਾ, ਉਦੋਂ ਅੱਗੇ ਉਦੋਂ ਅਗਲੀ ਜਿਹੜੀ ਪੜਾਅ ਹੈ, ਇਹਨੇ ਵਕੀਲਾਂ ਡਾਕਟਰਾਂ ਦਾ ਕੰਮ ਵੀ ਬਹੁਤ ਘਟਾ ਦੇਣਾ। ਵਕੀਲ ਕਿੰਨੀਆਂ ਉਹ ਇੱਥੇ ਮੈਨੂੰ ਪਤਾ ਨਹੀਂ ਕੋਈ ਵਕੀਲ ਬੈਠਾ ਜਾਂ ਨਹੀਂ, ਕਿਤਾਬਾਂ ਫਰੋਲ ਕੇ ਕਿਸੇ ਵੀ ਕੇਸ ਨਾਲ ਸੰਬੰਧਿਤ ਆ ਉਹ ਕੇਸ ਦੇ ਹੱਕ 'ਚ ਦਲੀਲਾਂ ਲੱਭਦੇ ਸੀਗੇ। ਜਦੋਂ ਤੁਸੀਂ ਏ ਆਈ ਨੂੰ ਪਾਤਾ ਸਵਾਲ ਵੀ ਇਸ ਤਰ੍ਹਾਂ ਦਾ ਕੇਸ ਆ, ਉਹਨੇ ਸਾਰੀਆਂ ਸਾਡੀਆਂ ਜਿੰਨੀਆਂ ਮਤਲਬ ਉਹ ਅਦਾਲਤਾਂ ਹੈ ਉਹਦੇ 'ਚ ਜਿੰਨੇ ਰਿਕਾਰਡ ਪਿਆ ਸਾਰੇ ਨੂੰ ਫਰੋਲ ਕੇ ਉਹਨੇ ਆ ਕੱਢ ਕੇ ਦੇ ਦੇਣਾ ਵੀ ਫਲਾਨੇ ਸਮੇਂ ਆਹ ਹੋਇਆ ਸੀ, ਫਲਾਨੇ ਸਮੇਂ। ਡਾਕਟਰਾਂ ਵਾਲੀ ਗੱਲ ਵੀ ਮੈਂ ਤੁਹਾਨੂੰ ਇੱਕ ਤਾਜ਼ਾ ਉਦਾਹਰਨ ਆਪਣੀ, ਮੇਰਾ ਗਿਆਰਾਂ ਕੁ ਸਾਲ ਦਾ ਪੋਤਰਾ ਹੈ, ਉਹਦੇ ਪਿੱਤੇ 'ਚ ਪੱਥਰੀ ਹੋਈ। ਉਹ ਹੁੰਦਾ ਹੀ ਆ ਵੀ ਐਡੇ ਛੋਟੇ ਬੱਚੇ ਦੀ ਪੱਥਰੀ ਹੋਈ ਆ, ਕੀ ਆਪਰੇਟ ਵੀ ਕਰਾਉਣਾ ਨਹੀਂ ਠੀਕ ਆ ਤੇ ਕੀ ਕਰੀਏ। ਤੇ ਚਲੋ ਸਰਕਲ ਵਾਹਵਾ ਆਪਣਾ ਡਾਕਟਰਾਂ ਪੰਜਾਂ ਸੱਤਾਂ ਤੋਂ ਪੁੱਛਿਆ, ਉਹਦੇ ਨਾਲ ਹੀ ਬੇਟੇ ਨੇ ਉਹ ਜਿਹੜੀ ਸਕੈਨ ਦੀ ਰਿਪੋਰਟ ਸੀਗੀ ਉਹ ਸਾਰੀ ਏ ਆਈ 'ਤੇ ਸਕੈਨ ਕਰਕੇ ਪਾਤੀ। ਮੈਂ ਸਮਝਦਾ ਵੀ ਜੋ ਏ ਆਈ ਨੇ ਉਹਦਾ ਬਾਰੇ ਜਾਣਕਾਰੀ ਦਿੱਤੀ, ਉਹ ਪੰਜ ਸੱਤ ਡਾਕਟਰਾਂ ਜਿਨ੍ਹਾਂ ਤੋਂ ਅਸਲ ਅਸੀਂ ਰਾਏ ਲਈ, ਉਦੋਂ ਉਹ ਜੇ ਵਧੀਆ ਨਹੀਂ ਤਾਂ ਮੰਨ ਲਓ ਉਹਦਾ ਸਾਰ ਤੱਤ ਸਾਰਾ ਪੇਸ਼ ਕਰਕੇ ਸਾਨੂੰ ਦੱਸਤਾ ਵੀ ਇਹਦੀ ਖੁਰਨ ਦੀ ਇੰਨੀ ਕੁ ਸੰਭਾਵਨਾ ਹੈ ਅਤੇ ਆਪਰੇਸ਼ਨ ਕਰਾਉਣ ਦੀ ਹਜੇ ਨਹੀਂ ਲੋੜ, ਇਹ ਸਾਰਾ ਕੁਛ ਉਹਨੇ ਦੱਸਤਾ। ਸੋ ਇਸ ਤਰ੍ਹਾਂ ਯਾਨੀ ਇਹਦੀ ਲਾਭ ਲਈ ਵੀ ਵਰਤੋਂ ਬਹੁਤ ਹੋ ਸਕਦੀ ਆ, ਪਰ ਸਾਨੂੰ ਇਹ ਜ਼ਰੂਰ ਮੈਂ ਚਾਹੂੰਗਾ ਕਿ ਸਾਡੇ ਪੰਜਾਬੀ ਸਾਹਿਤਕਾਰ ਇਹਦੇ ਵਿੱਚ ਦਖਲ ਅੰਦਾਜ਼ੀ ਜ਼ਰੂਰ ਕਰਨ। ਦਖਲ ਅੰਦਾਜ਼ੀ ਦੇ ਨਾਲੋਂ ਮੈਂ ਕਹੂੰਗਾ ਹਿੱਸਾ ਜ਼ਰੂਰ ਪਾਉਣ, ਜੇ ਅਸੀਂ ਪੰਜਾਬੀ ਭਾਸ਼ਾ ਦਾ ਜਿਹੜਾ ਹੈਗਾ ਵਿਕਾਸ ਚਾਹੁੰਦੇ ਹਾਂ। ਮੈਂ ਕੋਈ ਇਹ ਨਹੀਂ ਵੀ ਮੈਂ ਅਸੀਂ ਕੋਈ ਇਹ ਵੇਚਣ ਆਏ ਹਾਂ, ਪਰ ਮੈਨੂੰ ਲੱਗਦਾ ਵੀ ਐਡੀ ਸੌਖੀ ਭਾਸ਼ਾ ਦੇ ਵਿੱਚ ਜਿੰਨੀ ਕਿ ਇਹਦੀ ਜਾਣਕਾਰੀ ਆ, ਤੀਹ ਰੁਪਏ ਦੇ ਵਿੱਚ ਮੈਗਜ਼ੀਨ ਥੱਲੇ ਮਿਲ ਸਕਦਾ, ਤੁਸੀਂ ਇਹ ਲੈ ਲਓ ਤਾਂ ਤੁਹਾਨੂੰ ਇਹਦੇ ਵਿੱਚੋਂ ਕਾਫੀ ਗੱਲਾਂ ਬੁਨਿਆਦੀ ਜਿਹੜੀਆਂ ਸੌਖੀ ਭਾਸ਼ਾ 'ਚ ਮਿਲ ਜਾਣਗੀਆਂ। ਇਹ ਤੋਂ ਬਿਨਾਂ ਉਹ ਪੰਜਾਬੀ 'ਚ ਇੱਕੋ ਹੀ ਆ ਮੇਰਾ ਖਿਆਲ ਆ, ਸੰਵਾਦ ਮੈਗਜ਼ੀਨ ਸ਼ਾਇਦ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਾਂ ਖਾਲਸਾ ਕਾਲਜ ਨੇ ਕੱਢਿਆ ਸੀਗਾ, ਇਹਦੇ ਤੇ ਵਿਸ਼ੇਸ਼ ਅੰਕ, ਪਰ ਉਹ ਲੇਖ ਵਿਦਵਾਨਾਂ ਦੇ ਲਿਖੇ ਸੀ, ਥੋੜ੍ਹੇ ਜਿਹੇ ਔਖੇ ਆ ਸਮਝਣ 'ਚ। ਇਹਦੇ 'ਚੋਂ ਤੁਹਾਨੂੰ ਸੌਖੀ ਭਾਸ਼ਾ ਦੇ ਵਿੱਚ ਇਹ ਮਿਲਣਗੇ। ਇੱਕ ਇਹਦੇ 'ਚ ਏ ਆਈ ਤੇ ਆਪਾਂ ਤਾਂ ਚਲੋ ਕਹਾਣੀਆਂ ਦੋ ਪੜ੍ਹ ਲਈਆਂ, ਇੱਕ ਵੱਡੀ ਕਹਾਣੀ ਅਜਮੇਰ ਸਿੱਧੂ ਦੀ ਆ, ਤੁਸੀਂ ਸਾਹਿਤਕ ਬੰਦੇ ਜਾਣਦੇ ਹੋਵੋਗੇ, ਅਜਮੇਰ ਸਿੱਧੂ ਵਧੀਆ ਨਾ ਕਹਾਣੀਕਾਰ ਆ। ਏ ਆਈ ਦੇ ਵਿਸ਼ੇ ਤੇ ਉਹ ਵੀ ਬਹੁਤ, ਮੈਂ ਉਹਦੇ ਬਾਰੇ ਇੱਥੇ ਪਹਿਲਾਂ ਨਹੀਂ ਗੱਲ ਕਰਦਾ, ਉਹ ਵੀ ਤੁਸੀਂ ਪੜ੍ਹੋ, ਲੰਬੀ ਕਹਾਣੀ ਆ, ਪਰ ਉਹ ਜਿਹੜਾ ਮਨੁੱਖ ਦਾ ਤੇ ਮਸ਼ੀਨ ਦਾ ਕੀ ਸੰਬੰਧ ਆ ਤੇ ਉਹਦੇ 'ਚ ਕਿਹੜੀ ਚੀਜ਼ ਦੀ ਪ੍ਰਮੁੱਖਤਾ ਸਰਦਾਰੀ ਹੋਣੀ ਚਾਹੀਦੀ ਆ, ਉਸ ਨੂੰ ਬਹੁਤ ਵਧੀਆ ਢੰਗ ਨਾਲ ਡੀਲ ਕੀਤਾ। ਸੋ।